ਸਟੇਲ ਕੇ ਤਾਂ ਆਏ ਮੇਰੇ ਬੂਟ ਵਾਓ ਵਾਓ
ਐ ਪਰਸ ਬੇਬੇ ਟੰਗੀ ਬਾਂਹ ਤੇ ਐ ਕਿੱਥੇ ਚੱਲੇ ਭੈਣ ਜੀ ਤੁਸੀਂ?
ਹੈ
ਅਸੀਂ ਚੰਡੀਗੜ੍ਹ ਨੂੰ।
ਹੀਰੇ ਦਾ ਟਰੈਕਸ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਲਓ ਜੀ, ਤੁਹਾਡੀ ਵੇਟ ਹੋ ਚੁੱਕੀ ਹੈ ਖਤਮ, ਸੋ ਇਹਨਾਂ ਦੀ ਵੇਟ ਹੋ ਚੁੱਕੀ ਹੈ ਸ਼ੁਰੂ, ਕਿਉਂਕਿ ਜਿਹੜਾ ਮਾਸੀ ਜੀ ਸਮਾਨ ਲੈ ਕੇ ਆਏ ਆ ਸੋਹਣਾ ਸੋਹਣਾ।
ਅੱਛਾ।
ਤੇ ਉਹ ਦਿਖਾ ਦਈਏ ਤੁਹਾਨੂੰ।
ਹਾਂ, ਮੈਨੂੰ ਵਿਖਾਓ, ਮੈਂ ਤਾਂ ਵੇਟ ਕਰੀ ਜਾਂਦੀ, ਮੈਂ ਕਿਹਾ ਨਾਲ ਆਊਗੀ ਤਾਂ ਆਈ ਨਹੀਂ ਗੀ।
ਮਾਸੀ ਵੀ ਆਊਗੀ, ਕਿਉਂਕਿ ਬੇਬੇ ਨੂੰ ਹਾਲੇ ਮਾਸੀ ਨੂੰ ਬੇਬੇ ਨਾਲ ਮਿਲਾਉਣਾ ਹੈ, ਇਹਨਾਂ ਦੇ ਮਿਲਾਉਣਾ ਹੈ, ਆਪਾਂ ਇਹਨਾਂ ਮੀਟ ਅਪ ਕਰਾਉਣਾ ਹੈ ਬੇਬੇ ਤੇ ਮਾਸੀ ਦਾ। ਉਹ ਸਮਾਨ ਕਿੱਧਰ ਗਿਆ? ਏ ਯਾ ਲਓ ਜੀ, ਸਮਾਨ ਵੀ
ਚਾ ਸਮਾਨ ਆ ਗਿਆ ਸਟੇਲ ਗਿਆ ਦਾ।
ਆ, ਖੁਸ਼ੀ ਖੁਸ਼ੀ ਵੱਖਰੀ ਹੁੰਦੀ ਆ।
ਹਾਂ, ਸਮਾਨ ਆ ਗਿਆ, ਬਹੁਤ ਸੋਹਣਾ ਹੁੰਦਾ ਏ।
ਬੇਬੇ ਪਹਿਲਾਂ ਸਿਆਣੀਆਂ ਗੱਲਾਂ ਕਰ ਲਈਏ ਦੋ ਕੁ।
ਨਹੀਂ, ਸਿਆਣੀਆਂ ਨਹੀਂ ਤੂੰ, ਮੈਂ ਵੇਟ ਨਹੀਂ ਹੋ ਸਕਦੀ।
ਦੇ ਉਹ ਕਹਿੰਦੇ ਨਾ ਤੇ ਚਲੋ ਇਹ ਤੇ ਪਿਆਰ ਹੁੰਦਾ ਬਾਹਰਲਿਆਂ ਦਾ, ਚੱਲ ਹਨਾ।
ਹਾਂ ਨਾ ਮੈਨੂੰ ਮੈਥੋਂ ਵੇਟ ਨਹੀਂ ਹੁੰਦੀ ਇੰਨੀ
ਲੈ ਅੱਜ ਨਹੀਂ ਬੇਬੇ ਕਹਿੰਦੀ। ਸੋ ਕਰੀਏ ਸ਼ੁਰੂ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਪੁੱਛਾਂਗੇ ਡੈਡੀ ਤੋਂ।
ਵੀ ਤੇਰੇ ਤੇ ਕੀ ਆਇਆ ਆਏ ਪੁੱਛਣਾ
ਹਾਂਜੀ ਡੈਡੀ, ਤੁਸੀਂ ਗੈਸ ਕਰੋ ਤੁਹਾਡੇ ਵਾਸਤੇ ਕੀ ਆਇਆ ਹੋਊਗਾ?
ਮੇਰਾ ਤਾਂ ਟਰੈਕ ਸੂਟ ਆਇਆ ਹੋਊਗਾ। ਦੋ ਚੀਜ਼ਾਂ ਦਾ ਟਰੈਕ ਸੂਟ ਤੇ ਬੂਟ ਹੁੰਦੇ ਬਾਹਰ।
किसने लीक की है ये खबर?
ਐ ਹਨਾ ਵਿਆਹ ਪਤਾ ਕਰੋ।
खबर किसने लीक की है?
ਬੇਬੇ, ਤੂੰ ਦੱਸ ਤੇਰੇ ਲਈ ਕੀ ਆਇਆ ਹੋਊਗਾ?
ਮੇਰੇ ਲਈ ਬੂਟ ਆਏ ਹੋਣਗੇ।
ਇਹ ਤਾਂ ਸੱਚ ਵਿੱਚ ਕਿਸੇ ਨੇ ਲੀਕ ਕਰ ਬੇਬੇ ਨੂੰ ਕਿਤੇ ਹੱਥ ਤੇ ਲਾ ਕੇ ਵੇਖ ਫੂਕ ਤਾਂ ਨਹੀਂ ਆ ਤੁਹਾਡੇ ਲਈ ਕੀ ਲ- ਆਇਆ ਹੋਊਗਾ?
ਨਹੀਂ ਨਹੀਂ, ਮੈਂ ਜ-
ਤੇ ਉਹਦਾ ਮੈਨੂੰ ਪਤਾ ਹੀ ਹੈ ਮੇਰੇ ਵਾਸਤੇ ਕੀ ਆਇਆ।
ਹੀਰੇ, ਤੂੰ ਦੱਸ ਤੇਰੇ ਲਈ ਕੀ ਆਇਆ ਹੋਊਗਾ?
ਮੇਰੇ ਵਾਸਤੇ ਟਰੈਕ ਸੂਟ ਹੀ ਹੈ।
ਪਿਛਲੀ ਵਾਰੀ ਕੀ ਆਇਆ ਸੀ?
ਆਓ ਟਰਾਈ ਸੂਟ।
ਕਰੀਏ ਸ਼ੁਰੂ ਫਿਰ?
ਕਰੋ, ਕਰ ਕਦੋਂ ਕਰਨੀ ਮੈਂ ਵੇਟ ਕਰ ਜਾਣੀ ਹੈ
ਦਿਖਾ ਦਈਏ ਇਹਨਾਂ ਦੇ ਮੇਨ ਤੁਹਾਨੂੰ ਐਕਸਪ੍ਰੈਸ਼ਨ ਦਿਖਾਉਣੇ ਆ।
ਚਲੋ।
ਸੋ ਸਭ ਤੋਂ ਪਹਿਲਾਂ ਡੈਡੀ ਦਾ ਸਮਾਨ।
ਪਹਿਲਾਂ ਡੈਡੀ ਦੇ ਸਮਾਨ ਵਿਖਾਓ ਵੱਡੀ ਦਾ।
ਟੈਂ ਟੈਂ ਟੈਂ। ਬੇਬੇ, ਇੱਧਰ ਅੱਖਾਂ ਮੀਚੋ ਯਾਰ।
ਨਹੀਂ, ਅਸੀਂ ਨਹੀਂ ਅੱਖਾਂ ਮੀਟੀਆਂ ਭਰਾਵਾ, ਤਾਂ ਵੇਖਣ ਖੁਸ਼ ਹੋਣਾ ਸਗੋਂ ਤਾਂ ਅੱਖਾਂ ਮੀ-
ਐ ਕਰੀਏ, ਅੱਜ ਆਪਾਂ ਅੰਕਲ ਦਾ ਦਿਖਾ ਦਈਏ ਤੇ ਕੱਲ ਨੂੰ ਬੇਬੇ ਦਾ।
ਹਾਂ ਬੇਬੇ, ਏਦਾਂ ਕਰਦੇ।
ਨਹੀਂ ਮੈਂ ਨਹੀਂ ਨਹੀਂ ਨੀਂਦ ਨਹੀਂ ਆਉਣੀ ਰਾਤ, ਮੈਂ ਨੀਂਦ ਨਹੀਂ ਆਈ ਤੂੰ ਘਰੇ ਨਹੀਂ ਸੀਗੇ
ਨਹੀਂ, ਅੱਜ ਆਪਾਂ ਡੈਡੀ ਦਾ ਸਮਾਨ ਦਿਖਾ ਦੇ, ਕੱਲ ਨੂੰ ਤੇਰਾ ਦਿਖਾ ਦਾਂਗੇ।
ਤੇ ਡੈਡੀ ਵੀ ਘਰੇ ਹੀ ਆ, ਸਵੇਰੇ ਵੀ, ਅੱਜ ਵੀ।
ਨਹੀਂ, ਤੇਰਾ।
ਬੇਬੇ, ਤੂੰ ਵੀ ਘਰੇ ਹੀ ਆ।
ਮੈਨੂੰ ਨਹੀਂ ਪਤਾ ਗਾ।
ਹੈਂ?
ਮੈਨੂੰ ਅੱਜ ਹੀ ਵੇਖਣਾ ਮੈਂ ਨਾ।
ਨਹੀਂ ਨਹੀਂ, ਬੇਬੇ ਦਾ ਆਪਾਂ ਸਮਾਨ ਕੱਲ ਨੂੰ ਦਿਖਾ। ਸਭ ਤੋਂ ਪਹਿਲਾਂ ਟੈਂ ਟੜੇ ਲਓ ਜੀ, ਆ ਸ਼ੂ ਡੈਡੀ ਦੇ, ਡੈਡੀ ਦੇ ਕਿੱਦਾਂ ਲੱਗੇ?
ਵਾਓ। ਬਹੁਤ ਵਧੀਆ। ਫਿਰ ਆਪਾਂ ਇਹੀ ਪਾ ਲੈਂਦੇ, ਦੂਜੇ ਨਾ ਪਾਉਂਦੇ ਪਹਿਲੋਂ।
ਲੈ ਲਓ ਜੀ, ਬਹੁਤ ਹੀ ਸੁੰਦਰ।
ਹੂੰ।
ਸੋਹਣੇ ਆ, ਵੇਖ ਲੈ।
ਹੈਂ ਲਓ ਜੀ ਬੇਬੇ, ਅੱਗੇ ਮੈਂ ਗੱਲ ਕਰਦੇ ਪਿਆਰ ਹੁੰਦਾ ਨਹੀਂ ਦਾ ਹਨਾ
ਫਿਰ ਆਪਾਂ ਇਹੀ ਪਾ ਕੇ ਚੱਲਦੇ ਹਾਂ।
ਹਾਂ ਤਾਂ ਇਹਨੇ ਪਤਾ ਨਹੀਂ ਚੀਜ਼ਾਂ
ਹੂੰ।
ਪਿਆਰ ਬਾਹਰਲੇ ਲਿਆਉਂਦੇ ਰਹਿਣ ਤੇ
ਦਾ ਕਰਦਾ ਮਹਾਰਾਜ ਨੇ ਬਾਹਰ
ਵਿਚਾਰੀ ਹਰ ਵਾਰੀ ਇੰਨਾ ਇੰਨਾ ਵਧੀਆ ਬ੍ਰਾਂਡ ਲੈ ਕੇ ਆਉਂਦੀ ਆ ਹਾਂ।
ਸਹੀ ਗੱਲ, ਮਿਹਨਤ ਕਰਦੀ। ਕਿਤੇ ਟਰੈਕ ਸੂਟ ਹੁੰਦੇ, ਕਿਤੇ ਬੂਟ ਹੁੰਦੇ ਆ ਨਾ। ਮੈਂ ਬਹੁਤ ਵਧੀਆ ਸਮਾਨ ਲਿਆ ਕੇ ਆਉਂਦੀ ਅੱਗੇ ਟਰੈਕ ਸੂਟ ਲਿਆਂਦਾ ਸੀਗਾ ਤੇ ਹੁਣ ਆਹ ਬੂਟ ਆ।
ਹੈਂ।
ਬਹੁਤ
ਤੇ ਕੀ ਕਹਿਣਾ ਚਾਹੋਗੇ ਹਾਂਜੀ
ਸਾਲੀ ਤੇ ਉਧਰੋਂ ਸਾਂਢੂ।
ਸਾਨੂੰ
ਸਾਂਢੂ।
ਹਾਂਜੀ ਦੱਸੋ ਕੀ ਕਹਿਣਾ ਚਾਹੋਗੇ
thank you ਕਰ ਦੋ ਨਾ
ਥੈਂਕ ਯੂ ਠੀਕ ਯੂ ਕਿੰਨੇ ਸੋਹਣੇ ਬੂਟ ਆਏ ਆ।
ਬਹੁਤ ਬਹੁਤ ਧੰਨਵਾਦ ਸਾਂਢੂ ਦਾ ਤੇ ਸਾਲੀ ਦਾ।
ਲਓ ਜੀ ਲਓ ਜੀ, ਅੱਗੇ ਅੱਗੇ ਸਮਾਨ ਆਪਾਂ ਕੱਢੀਏ, ਕਿਹਦਾ ਕੱਢੀਏ?
ਲਓ ਉਧਰ ਰੱਖੋ।
ਅੱਗੇ ਕੱਢੀਏ, ਲਓ
ਲਓ ਜੀ, ਕੀ ਆਇਆ?
ਐ
ਆ ਲੈ।
ਇਹ ਕੀ ਆ ਬੇਬੇ?
ਹੁਣ ਮੈਂ ਵੇਖਿਆ
ਆ ਹੱਥ ਲਾ। ਕੀ ਲੱਗ ਰਿਹਾ?
ਬੂਟ ਲੱਗ ਰਿਹਾ ਮੇਰੇ ਬੂਟ ਹੀ ਲੱਗ ਰਹੇ
ਹੈ?
ਬੇਬੇ ਨੂੰ ਊਠ
ਇਹ ਭਾਵੇਂ ਕਿਹਦੇ ਆ?
ਜੇ ਬ- ਮੇਰੇ ਹੋਣ ਭਾਵੇਂ ਕਿਸੇ ਦੇ
ਇਹ ਮੰਮੀ ਦੇ ਆ।
ਮੈਂ ਤੇ ਅੰਦਰ ਆ ਕੇ ਤੇ ਮੈਂ ਨਹੀਂ ਮੈਨੂੰ ਨਹੀਂ ਪਤਾ ਮੈਂ ਲੀੜੇ ਗੰਦੇ ਕਰ ਦਿੱਤੇ ਰਾਤ ਹੀ
ਆ ਹੁਣ ਗੰਦੇ ਕਰ ਦਿੱਤੇ ਪਹਿਲਾਂ ਝੋਲੀ 'ਚ ਰੱਖ ਲਿਆ।
ਲਓ ਬੇਬੇ ਆ ਮੰਮੀ ਦਾ ਪਰਸ।
ਪਰਸ ਸੀ ਹਾਂ
ਅਰੇ ਵਾਹ।
ਕੋਚ ਦਾ ਕਿਹੜਾ ਹੈ?
ਕੋਚ ਦਾ।
ਕੋਚ ਸਾਹਿਬ ਆਪ ਹੋਏ ਮੂਹਰੇ।
ਹਾਂ ਠੀਕ ਹੈ।
ਇਹ ਪਰਸ ਬੇਬੇ ਟੰਗੀ ਬਾਂਹ ਦੇ। ਐ ਕਿੱਥੇ ਚੱਲੇ ਭੈਣ ਜੀ ਤੁਸੀਂ?
ਐ।
ਅਸੀਂ ਚੰਡੀਗੜ੍ਹ ਨੂੰ
ਚਲੋ ਆ ਤੇ ਮੇਕਅਪ ਦਾ ਸਮਾਨ ਆ ਉਹ ਤੇ ਕੀ ਦਿਖਾਉਣਾ। ਇਹ ਤੇ ਮੈਂ ਦਿਖਾਇਆ ਪਿਛਲੇ ਵਲੌਗ 'ਚ।
ਲਓ ਜੀ।
ਹਾਂ ਸੋਹਣਾ।
ਇਹ ਬਹੁਤ ਸੋਹਣਾ ਯਾਰ ਬਹੁਤ ਬਹੁਤ ਹੀ ਸੋਹਣਾ।
ਹਾਂ
ਹਾਂ ਤੁਸੀਂ ਵੀ ਕੁਝ ਕਹਿਣਾ ਚਾਹੋ।
thank you bus thank you ਮੇਰੀ ਭੈਣ ਦਾ ਤੇ ਮੇਰੇ ਜੀਜੇ ਦਾ ਜਿਨ੍ਹਾਂ ਨੇ ਇੰਨੇ ਵਧੀਆ ਵਧੀਆ ਗਿਫਟ ਮੈਨੂੰ ਹਨਾ ਲਿਆ ਕੇ ਦਿੱਤੇ।
ਇੱਧਰ ਇੱਧਰ ਨੂੰ ਵੇਖ ਕੇ ਪਹਿਲਾਂ ਕੈਮਰੇ ਦੇ ਵਿੱਚ।
ਲਓ ਜੀ ਬਸ ਹੁਣ ਧੰਨਵਾਦ ਹੀ ਕਰੀ ਜਾਣਾ।
Thank you
ਅੱਗੇ ਬੇਬੇ ਟੈਂ ਟੈਂ ਟੈਂ।
ਮੇਰਾ ਵੀ ਪਰਸ ਆ ਗਿਆ।
ਬੇਬੇ
ਇਹ ਵੀ ਮੰਮੀ ਦਾ।
ਮੈਂ ਮੈਂ ਫੇਰ ਵੀ ਹੱਥ ਖਰਾਬ ਕਰ ਦਿੱਤਾ ਤੇ ਫੜਾ ਕੇ ਮੈਨੂੰ ਮੈਨੂੰ ਨਹੀਂ ਪਤਾ ਗਾ।
ਲਓ ਤੇ ਆਹ ਮੰਮੀ ਨੇ ਤੁਸੀਂ ਦੇਖੇ ਪਰਸ ਇਹ ਬੜੇ ਸੋਹਣੇ ਆ ਕਿਊਟ ਕਿਊਟ ਜੀ ਰੱਖ ਦੋ ਮੇਕਅਪ ਕਾ ਕਰਕੇ ਦਿਖਾਉਣਾ ਆਪਾਂ ਸਾਰਿਆਂ ਨੂੰ।
ਨਹੀਂ ਮੈਂ ਕਿਹਾ ਵੇਖਣ ਨੂੰ ਹੈੱਡਫੋਨ ਲੱਗਦੇ ਆ ਨਾ
ਇਹ ਕਮੀਜ਼ ਨਾਲ ਕਮੀਜ਼ ਨਾਲ
ਆਹੋ।
ਪਰ ਹੈਗਾ ਇਹਦੇ ਚ ਮੇਕਅਪ ਦਾ ਸਮਾਨ।
ਸੋ ਲਓ ਜੀ ਅੱਗੇ ਅੱਗੇ ਆਏ ਅੱਗੇ ਆਗੇ ਹੀਰਾ।
ਹਰਮਨ ਦਾ।
ਵਾਹ ਹੀਰੇ ਦੇ
ਏ। ਲਓ ਜੀ ਹੀਰੇ।
ਝੂਠ ਮਾਰਦੇ।
ਲਓ ਜੀ ਬੇਬੇ ਇਹ ਹੈਗੇ ਮੇਰੇ।
ਅੱਗੇ ਘਾਟੇ ਸੀ ਤੇਰੇ ਮੈਂ ਉਹਨੂੰ ਆਖਣਾ ਮੋਨਾ ਮੇਰੇ ਕੋਲ ਅੱਗੇ ਘੱਟ ਆ, ਹੋਰ ਲੈ ਆਉਂਦੇ।
ਉਹ ਸਾਰਿਆਂ ਨੇ ਵੇਖੇ ਆ ਮੈਂ ਤੁਹਾਨੂੰ ਦਿਖਾ ਰਿਹਾ thank you thank you thank you so much
ਵੇਖੋ ਵੇਖੋ ਵੇਖ ਚੀਜ਼ ਆ ਜੀਰੇ ਵਾਲੇ ਲਿਆਉਂਦੇ ਗੰਦੇ ਜਿਹੇ ਸੀਗੇ
ਇੱਧਰ ਵੇਖ ਕੇ ਕੈਮਰੇ 'ਚ ਵੇਖ ਕੇ ਕਹੋ ਅੱਖਾਂ ਨਾਲ ਅੱਖਾਂ ਇੱਧਰ।
ਹਾਂਜੀ ਬਹੁਤ ਬਹੁਤ ਧੰਨਵਾਦ thank you so
ਹਾਂਜੀ ਕਹੋ।
ਧੰਨਵਾਦ ਆ ਜੀ ਵੀਰਾਂ
so
ਇੱਧਰ ਮਾਸੀ ਜੀ ਕਹੋ ਨਾ।
ਦੇ ਆ ਸੋਹਣੇ ਆ
ਮਾਸੀ ਥੈਂਕ ਯੂ ਸੋ ਮੱਚ ਇਦਾਂ ਹੀ ਤੁਸੀਂ ਆਉਂਦੇ ਰਹੋ ਇਦਾਂ ਹੀ ਸੋਹਣੇ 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 ਗਿਫਟ ਲਿਆਉਂਦੇ ਰਹੋ ਸੋ ਥੈਂਕ you ਉਹ ਬਾਹਲਾ ਜ਼ੂਮ ਕਰਕੇ ਨਾ ਦਿਖਾਈ ਚੱਲ ਲੋਕਾਂ ਨੇ ਕਹਿਣਾ ਕਿ ਤੁਸੀਂ ਤੇ ਭਰਾਵਾ ਇਦਾਂ ਹੀ ਸੋ ਇਹਦੇ ਇਹ ਜਸਟ ਪਿਆਰ
ਤੇ ਇਸ ਤਰ੍ਹਾਂ ਸਮਾਨ ਲਿਆਉਂਦੇ ਰਹੋ। ਗਿਫਟ ਸੋਹਣੇ ਆ।
ਸਾਨੂੰ ਚਾਹ ਚਾਹ ਹੀ ਬਹੁਤ ਆ।
ਚਾਹ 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 ਹੈ ਯਾਰ ਇਹ ਤਾਂ ਅਸੀਂ ਤਾਂ ਦਿਖਾ ਰਹੇ ਇਹ ਨਾ ਕਿਉਂਕਿ ਭਰਾਵੋ ਤੁਸੀਂ ਦਿਖਾਈ ਜਾਂਦੇ ਆ।
ਹੂੰ।
ਸੋ ਇਹ ਜਸਟ ਪਿਆਰ ਹੁੰਦਾ।
ਜੇ ਕੋਈ ਲਿਆਊ ਤਾਂ ਫੇਰ ਹੀ ਵਿਖਾਊਗਾ।
ਬੇਬੇ ਮੈਂ ਅੱਗੇ ਗੱਲ ਕਰਦਾ ਸੀ ਕਈਆਂ ਦੇ ਰਿਸ਼ਤੇਦਾਰ ਹੈਗੇ
ਹਾਂ
ਚਲੋ ਠੀਕ ਹੈ ਫਿਰ ਚੱਲੀਏ।
ਨੋ
ਚਲੋ ਚੱਲੀਏ।
ਹੈ ਬੇਬੇ ਕਈਆਂ ਦੇ ਰਿਸ਼ਤੇਦਾਰ ਹੈਗੇ ਉਹ ਵਿਚਾਰੇ ਤਰਸਦੇ ਆ। ਉਹ ਕਹਿੰਦੇ ਤੇ ਆਪਾਂ ਕਰਮਾਂ ਵਾਲੇ ਜਿਹੜੇ ਵਿਚਾਰੇ
ਹਾਂ ਵੀ ਸਹੀ
ਉਹ ਸਹੀ
ਇੰਨੇ ਇੰਨਾ ਵਧੀਆ
ਹਾਂ
ਰਿਸ਼ਤੇਦਾਰ
ਐਡਾ ਸੋਹਣਾ ਪਰਿਵਾਰ ਮਿਲਿਆ ਤੇ ਇੰਨੇ ਵਧੀਆ ਰਿਸ਼ਤੇਦਾਰ ਮਿਲੇ।
ਸਮਾਨ ਲਿਆਉਂਦੇ ਹਾਂ ਬਹੁਤ ਸੋਹਣੀਆਂ ਚੀਜ਼ਾਂ ਲਿਆਉਂਦੇ ਆ।
ਉਹ ਲੱਕੀ ਆਉਂਦੇ ਆਉਂਦੇ ਉਹ ਵਾਧੂ ਕੋ ਲੈ ਕੇ ਆਉਂਦੇ
ਮਾਮੇ
ਹਾਂ ਤੇ ਫਿਰ ਦਿਲ ਤੋਂ ਬਿਨਾਂ ਦਿੱਤਾ ਵੀ ਨਹੀਂ ਜਾਂਦਾ
ਆ। ਹਾਂ।
ਹਾਂ ਦਿਲ ਚਾਹੀਦਾ ਸੀ।
ਕਿਸੇ ਨੂੰ ਹਨਾ ਜੇ ਆਪਾਂ ਕਹੀਏ ਦਿਲ ਹੋਵੇ ਤੇ ਦਿੱਤਾ ਜਾਂਦਾ।
ਸਹੀ ਕਈਆਂ ਕੋਲ ਇੰਨਾ
ਹੂੰ।
ਹਾਂ।
ਇਹ ਨਹੀਂ ਕਿ ਆਪਾਂ ਕੋਈ ਬੰਦਾ ਕਿਸੇ ਚੀਜ਼ ਦਾ ਭੁੱਖਾ ਹੁੰਦਾ ਜਾਂ ਕਿਸੇ ਨੂੰ ਕਿਸੇ ਚੀਜ਼ ਦੀ ਘਾਟ ਹਾਂ ਇਹ ਪਿਆਰ ਹੁੰਦਾ ਕਈਆਂ ਕੋਲ ਇੰਨਾ ਪੈਸਾ ਹੁੰਦਾ ਉਹ ਕੁਛ ਵੀ ਨਹੀਂ ਲੈ ਕੇ ਆਉਂਦੇ।
ਇਹ ਤਾਂ ਮਾਨ ਹੀ ਆ ਪਿਆਰ ਹੀ ਆ ਮਾਨ ਹੀ ਆ ਮਾਨ ਹੀ ਆ ਹਾਂ
ਲੈ ਕੇ ਆਉਂਦੇ ਕਰਮ।
ਸੋ ਅਸੀਂ ਉਹ ਫੀਲ ਕਰਦੇ ਹਾਂ ਕਿ ਅੱਗੇ ਹੁਣ ਅੱਗੇ ਟੈਂਟੜੇ
ਮੈਂ ਆਖਿਆ ਮੇਰੇ ਬੂਟ ਲਿਆਊ ਗਿਆ ਮੈਂ ਦੱਸਿਆ ਸੀ ਮੋਨਾ ਨੇ ਕਿੰਨਾ ਨੰਬਰ ਆਉਂਦਾ ਕਿੰਨਾ ਮੋਨਾ ਨੇ ਪੁੱਛਿਆ ਸੀਗਾ।
ਹੈ ਐ
ਬੇਬੇ ਵਧੀਆ ਤੈਨੂੰ ਤੁਰਨ ਨੂੰ ਬਹੁਤ ਸੌਖਾ।
ਇਹ ਪਤਾ ਕਿਹੜੇ ਜੇ?
ਇਹ ਇਹ ਤੇਰੀ ਨਾਨੀ ਦੇ ਵੀ ਇਹਦੇ ਨਾਲ ਦੇ ਪਾਏ ਹਾਂ।
ਹਾਂ ਸਕੈਚਰ ਕਿਹੜੇ ਆ?
ਕੈਚਰ ਦੇ।
ਕੰਚਰ ਦੇ ਬਹੁਤ
ਕਈ ਹੀਰੇ ਨੇ ਕਹਿੰਦਾ ਚਲੋ ਹੀਰੇ ਨੇ ਵੇਟ ਨਹੀਂ ਹੋ ਰਹੀ।
ਹਾਂ ਵੇਟ ਆ।
ਲਓ ਜੀ ਅੱਗੇ। ਆ ਆ ਗਿਆ ਜੇ ਡੈਡੀ ਜੀ।
ਅੱਛਾ। ਬਹੁਤ ਨਾਈਸ ਹੈਗਾ ਨਾ।
ਇਹ ਗੁਰਮੁਖ ਨੇ ਗੁਰਮੁਖ ਨੇ ਘੱਲਿਆ ਤੁਹਾਡੇ ਵਾਸਤੇ ਤੁਹਾਡੇ ਸਾਂਢੂ ਨੇ।
ਅੱਛਾ। ਵਧੀਆ।
ਇਧਰ ਨੂੰ ਵੇਖ ਕੇ ਕਹੋ ਉਹਨਾਂ ਦਾ thank you
ਸਾਨੂੰ ਸਾਹਿਬ thank you ਬਹੁਤ ਬਹੁਤ ਤੁਹਾਡਾ।
ਡੈਡੀ ਜੀ ਵਿਚਾਰੇ ਭੋਲੇ ਨੇ ਯਾਰ।
ਸੋਹਣੇ ਆ ਸੋਹਣੇ।
ਹਰਮਨ ਹੀ ਬਾਹਲਾ ਤੇਜ਼ ਆ।
ਆਹੋ
ਹਰ ਮਨੀ ਹਰ ਮਨੀ ਮੰਮੀ ਬਾੜੀ ਤੇਜ਼ ਹੀ ਲਓ ਜੀ ਆ ਆ ਟੀ-ਸ਼ਰਟ ਬੇਬੇ।
ਹਾਂ।
ਟੋਮੀ?
ਮੇਰੇ ਆ?
ਹਾਂ ਤੇਰੇ ਵਾਸਤੇ।
ਸੱਚੀ?
ਮਾਲੇ
ਬੇਬੇ
ਨਹੀਂ ਯਾਰ। ਹਾਂ।
ਲਓ ਜੀ ਆ ਟੀ-ਸ਼ਰਟ ਜੇ ਮੇਰੀ। ਨਹੀਂ ਤੇ ਸਾਰਿਆਂ ਨੇ ਵੇਖੀ ਪਿਛਲੇ ਬਹੁਤ thank you so ਜਿਹੜਾ ਅੱਗੇ ਜਿਹੜੀ ਚੀਜ਼ ਏ ਇਹ ਕੈਮਰਾ ਹਿੱਲ ਰਿਹਾ ਹਿੱਲ ਰਿਹਾ। ਲਓ ਜੀ ਆ ਆ ਗਿਆ ਜੇ ਹੀਰੇ ਦਾ ਟਰੈਕ
ਸੂਟ ਆ ਕਿੱਡਾ ਸੋਹਣਾ ਲੈ।
ਲੈ ਹੀਰਿਆ।
ਇਹਨੂੰ ਖੋਲ ਕੇ ਵਿਖਾਓ।
ਲਓ ਜੀ ਬਹੁਤ ਸੋਹਣਾ।
ਵਾਓ ਕਿੱਡਾ ਸੋਹਣਾ ਲੈ।
ਸਾਰਿਆਂ ਨਾਲੋਂ ਸੋਹਣਾ ਹੀਰੇ ਦਾ।
ਹੀਰੇ ਦਾ ਵਾਕਿਆ ਮੈਂ ਤੇ ਕਿਹਾ ਮੈਂ ਨੱਪ।
ਹੁਣ ਜੇ ਹੁਣ ਜਿੰਮ ਜਾ ਕੇ ਪਾ ਕੇ।
ਅੱਗੇ ਪਹਿਲਾਂ ਵੀ ਇਹ ਹੁਣ ਤੱਕ ਪਾਉਂਦਾ ਕਿਉਂਕਿ ਮਾਸੀ ਹਰ ਵਾਰੀ
ਹਾਂਜੀ।
ਨਹੀਂ ਸੋਹਣੇ ਆ ਹਾਂ
ਵਧੀਆ ਹੀ ਲੈ ਕੇ
ਬਹੁਤ ਬਹੁਤ ਸੋਹਣਾ।
ਹੀਰੇ ਦੇ ਵੀ ਬਹੁਤ ਸੋਹਣੇ।
Thank you ਕਰ ਦੋ।
Thank you thank you
thank you ਮਾਸੀ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ। ਸਾਡੀ ਬਹੁਤ ਬਹੁਤ ਪਿਆਰੀ ਮਾਸੀ ਹਰੇਕ ਵਾਰੀ ਚੀਜ਼ਾਂ ਲੈ ਕੇ ਆਉਂਦੀ ਹੈ।
ਅੱਗੇ ਕੀ ਸੀ?
ਆ ਤੇਰਾ।
ਲਓ ਆ ਸੱਚ। ਮਾਈ ਆ ਬੇਬੇ।
ਕੋਟ ਤੇਰਾ ਲੈ।
ਇਹ ਮੇਰੀ ਜੈਕਟ।
ਜਾਗਟਾ
ਹਾਂਜੀ।
ਸੀਕੇ ਦਾ।
ਇਹ ਵੀ ਸੋਹਣੀ ਆ ਉਹ ਤੇਰੀ ਬਹੁਤ ਸੋਹਣੀ।
ਉਹ ਯਾਰ ਪਾ ਕੇ ਨਹੀਂ ਵੇਖੀ ਪਾ ਕੇ ਤਾਂ ਦੇਖੀ ਕਿੱਦਾਂ ਲੱਗ ਰਹੀ ਹੈ। Denim jacket wow thank you so much ਸੋ ਬਹੁਤ ਸੋਹਣੀ ਇੱਧਰ coat pant Gurdev Sons Bathinda.
ਚੱਲ ਵਿਆਹ 'ਚ ਵਿਆਹ 'ਚ ਪਾਉਣ ਨੂੰ ਵਧੀਆ ਵਿਆਹ 'ਚ ਪਾਉਣ ਨੂੰ
Coat pant ਯਾਰ ਕੀ ਵਿਆਹ ਭਾਵੇਂ ਸਾਨੂੰ ਘੱਟ ਆਏ ਕੋਟ ਪੈਂਟ ਆ ਯਾਰ ਕਿ ਪੰਜ ਛੇ ਸਵਾ ਕੇ ਰੱਖ ਲਿਆ ਆਪਾਂ।
ਬਹੁਤ ਸੋਹਣੇ ਆ। ਆ ਸੋਹਣੀ ਰੰਗ।
ਅੱਗੇ ਕੀ ਰਹਿ ਗਿਆ ਜੀ?
ਆ ਟੀ-ਸ਼ਰਟ ਰਹਿ ਗਈ।
ਲਓ ਜੀ ਇਹ ਟੀ-ਸ਼ਰਟ ਇਹ ਵੀ ਡੈਡੀ ਦੀ।
ਹਾਂ ਮੰਨ ਲੈ ਨਹੀਂ ਮਾਰਨੀ ਮਗਰੋਂ।
ਡੈਡੀ ਬਾਅਦ ਚ ਆਪਾਂ ਦਿਖਾ ਦਈਏ ਬਾਅਦ ਚੋਂ ਟੀ-ਸ਼ਰਟ ਡੈਡੀ ਦੀ ਆ ਪਾਈ ਕਿਸੇ ਹੋਰ ਦੇ ਹੋਊਗੀ।
ਹੁਣ ਦੇ ਹੁਣ ਦਿਓ। ਚੱਲ ਜੀ ਬਹੁਤ ਸੋਹਣੀ। Thank
ਆ ਸੋਹਣੀ ਆ
ਲਓ।
you
ਜੀਨ ਜੀ ਦੀ।
ਬੇਬੇ ਕਿੱਦਾਂ ਲੱਗਾ ਸਾਰਿਆਂ ਨੂੰ ਭਾਈ?
ਮੈਂ ਬਹੁਤ ਸੋਹਣਾ ਸਮਾਨ thank you ਧੀ ਦੇ thank you ਧੀ ਦਾ thank you ਜੀ ਨੇ ਇੰਨਾ ਸਮਾਨ ਭੇਜਿਆ ਮਹਾਰਾਜ ਤੰਦਰੁਸਤੀ ਦੇਵੇ
ਬਹੁਤ ਵਧੀਆ।
ਸਹੀ ਗੱਲ ਹੈ, ਧੰਨਵਾਦ ਬਹੁਤ ਬਹੁਤ।
ਉਹਦੇ ਬੱਚਿਆਂ ਨੂੰ ਮਹਾਰਾਜ ਤੰਦਰੁਸਤੀ
ਕੈਮਰਾਮੈਨ ਵੱਲੋਂ ਬਈ ਧੰਨਵਾਦ ਬਹੁਤ ਬਹੁਤ।
ਸਾਰਿਆਂ ਵੱਲੋਂ ਧੰਨਵਾਦ।
ਸਾਰਿਆਂ ਦਾ ਧੰਨਵਾਦ ਬਹੁਤ ਬਹੁਤ।
ਧੰਨਵਾਦ ਉਹਦਾ।
ਸੋ ਹੁਣ ਅਸੀਂ ਅੱਜ ਤੇ ਗਏ ਹਾਂ ਤਿਆਰ ਸ਼ਿਆਰ ਹੋ ਕੇ ਬੈਠੇ ਆਏ ਚੱਲੇ ਕਿਤੇ? ਅੱਜ ਚੱਲੇ ਆ ਕਿਤੇ?
ਜਲੰਧਰ।
ਸ਼ਾਪਿੰਗ ਕਰਨ।
ਸ਼ਾਪਿੰਗ
ਬੇਬੇ ਤੇਰੇ ਲਈ ਸਰਪ੍ਰਾਈਜ਼ ਆ।
ਕਿਹੜਾ?
ਸੋਹਣਾ ਜਿਹਾ।
ਕਿੱਡਾ ਕੁ ਸੋਹਣਾ।
ਬਹੁਤ ਸੋਹਣਾ ਵੀ ਉਹ ਹੈ?
ਐਦੂ ਸੋਹਣਾ ਤਾਂ ਨਹੀਂ ਗਾ ਕਿਤੇ। ਆਈ ਬਹੁਤ ਸੋਹਣਾ ਮੈਨੂੰ ਤਾਂ ਲੱਗਦਾ ਪੂਰਾ।
ਬੇਬੇ ਦੇ ਬੇਬੇ ਤੇਰਾ ਸ਼ਾਲ ਬੜਾ ਸੋਹਣਾ ਲੱਗੀ ਜਾਂਦਾ।
ਹਾਂ, ਮੈਂ ਮੈਂ ਅੱਜ ਮੈਂ ਅੱਜ ਫਿਰ ਲੈ ਲਿਆ ਮੈਂ ਕਿਹਾ ਦਿਨੇ ਚੁੰਨੀ ਜੀ ਹੁੰਦੀ
ਆ ਇਹ ਘੁੱਟ ਕੇ ਜੱਫੀ ਪਾ ਲੈ ਇੱਕ।
ਨਹੀਂ ਇਹ ਵਧੀਆ ਹੌਲਾ ਜਿਹਾ ਨਾਲੇ।
ਯਾਰ ਅਕਸਰ ਹੀ ਇੱਕ ਗੱਲ ਆ, ਅਕਸਰ ਹੀ ਆਪਾਂ ਚਲੋ ਸ਼ਾਪਿੰਗ ਦਾ ਕਰਦੇ ਰਹਿੰਦੇ, ਜਿਵੇਂ ਮੈਂ ਸ਼ਾਪਿੰਗ ਬੜੀ ਕਰਦਾ ਹਨਾ, ਕੋਈ ਨਾ ਕੁਝ ਲੈ ਕੇ ਆਉਂਦੇ ਰਹੀਦਾ, ਪਰ ਜਿਹੜੀ ਚੀਜ਼ ਜਿਵੇਂ ਬਾਹਰੋਂ ਕੋਈ ਆਉਂਦੇ, ਜਿਵੇਂ ਮਾਸੀ ਜੀ ਲੈ ਕੇ ਆਉਂਦੇ ਨੇ, ਉਹ ਚੀਜ਼ ਦਾ ਚਾਅ ਹੀ ਵੱਖਰਾ ਹੁੰਦਾ ਹਨਾ।
ਵੱਖਰਾ ਹੁੰਦਾ।
ਕਿ ਇੱਕ ਚਲੋ ਇਹ ਇਹ ਜਿਵੇਂ ਆਪਾਂ ਉਹੀ ਗੱਲ ਕਰਦੇ ਕਿ ਪਿਆਰ ਹੁੰਦਾ, ਕੋਈ ਸਪੈਸ਼ਲ ਚੀਜ਼ ਬੰਦਾ ਇੰਨੇ ਚਾਵਾਂ ਨਾਲ ਹਨਾ, ਬਾਹਰੋਂ ਜਿੰਨੇ ਵੀ ਆਪਣੇ ਬਾਹਰੋਂ ਆਉਂਦੇ ਆ, ਤੁਹਾਡੇ ਵੀ ਰਿਸ਼ਤੇਦਾਰ ਆਉਂਦੇ ਹੋਣਗੇ, ਵੀਰ ਭੈਣ ਭਰਾ ਜੋ ਵੀ ਆਉਂਦੇ ਨੇ, ਉਹ ਕਿੰਨੀ ਮਿਹਨਤ ਕਰਕੇ ਲੱਭ ਕੇ ਯਾਰ ਆਹ ਚੀਜ਼ ਅਗਲੇ ਦੇ ਸਾਈਜ਼ ਆ ਜਾਊਗਾ, ਆਹ ਚੀਜ਼ ਅਗਲੇ ਨੂੰ ਸੋਹਣੀ ਲੱਗੂਗੀ, ਉਹਦੇ ਪਿੱਛੇ ਬੜਾ ਉਹ ਲੁਕਿਆ ਹੁੰਦਾ ਸੰਘਰਸ਼, ਉਹਨੂੰ ਜਿਹਨੂੰ ਆਪਾਂ ਕਹਿ ਦਿੰਨੇ ਆ। ਸੋ ਹਨਾ
ਪਤਾ ਕੀ ਆ ਉਹ ਤਾਂ ਇੱਕ ਬੰਦਾ ਹੁੰਦਾ ਹਨਾ ਵੀ ਜਿਹਨੇ ਇੰਨਾ ਸਮਾਨ ਲਿਆਉਣਾ ਹੁੰਦਾ ਤੇ ਕਿੰਨਿਆਂ ਨੂੰ ਵੰਡਣਾ ਹੁੰਦਾ ਉਹਨੂੰ ਕਿੰਨਾ ਔਖਾ ਲੱਗਦਾ ਵਿਚਾਰੇ
ਹੂੰ। ਹੂੰ।
ਜੀ
ਇੱਕ ਉਧਰ ਟਾਈਮ ਘੱਟ ਹੁੰਦਾ ਟਾਈਮ ਕੱਢ ਕੇ ਫੇਰ ਲਿਆਉਂਦੇ ਆ ਫੇਰ ਉਹਨਾਂ ਨੂੰ ਆਏ ਹੁੰਦਾ।
ਉਹ ਇਹ ਕਿਹੜਾ ਕਿ ਇੱਕ ਦਿਨ ਮਹੀਨੇ ਹੀ ਲੱਗ ਜਾਂਦੇ ਆ ਹੌਲੀ।
ਹਾਂ ਮਾਸੀ ਆਂਦੀ ਜਦੋਂ ਮੈਂ ਇੱਥੋਂ ਚਲੀ ਜਾਂਦੀ ਆ ਨਾ ਉਦੋਂ ਤੋਂ ਹੀ ਸ਼ਾਪਿੰਗ ਸ਼ੁਰੂ ਕਰ ਦਿੰਨੀ ਆ ਕਰਨੀ ਤੁਹਾਡੇ ਸਾਰਿਆਂ ਵਾਸਤੇ ਫੇਰ ਸਾਰਾ ਵੀ ਐ ਨਹੀਂ ਸਾਰਿਆਂ ਵਾਸਤੇ ਹੀ ਮਾਸੀ ਇੰਨਾ ਕੁਝ ਲਿਆਉਂਦੀ ਆ।
ਸੋ ਮਾਸੀ ਨੂੰ ਆਪਾਂ ਪਿਛਲੀ ਵਾਰੀ ਵੀ ਕਿਹਾ ਸੀ ਕਿ ਮਾਸੀ ਜੀ ਨਾਲ ਲਿਆਇਓ, ਮਾਸੀ ਨੇ ਪਰ ਫਿਰ ਵੀ ਲੈ ਕੇ ਆਏ। So thank you so much. ਕਿਵੇਂ ਧੰਨਵਾਦ।
ਠੀਕ ਜੀ ਮਸ ਠੀਕ ਜੀ ਮਸ ਠੀਕ ਜੀ ਮਸ।
ਮਾਸੀ ਮਾਸੀ ਤੇਰੀ ਤੁਹਾਡੀ ਮਾਸੀ।
ਜਿਉਂਦੇ ਵਾਸਤੇ ਰਹਿਣ ਯਾਰ ਹਨਾ, ਵਿਚਾਰੇ ਇੰਨੇ ਦੂਰੋਂ ਪ੍ਰਦੇਸਾਂ ਚੋਂ ਆਉਂਦੇ ਨੇ, ਉਹਨਾਂ ਨੂੰ ਵੀ ਚਾਅ ਹੁੰਦਾ ਕਿ ਅਸੀਂ ਇੰਡੀਆ ਜਾਵਾਂਗੇ ਫਿਰ
ਜਿਉਂਦੇ ਵਾਸਤੇ ਰਹਿਣ ਮਹਾਰਾਜ ਲਿਆਉਣੇ ਹਾਂ।
ਹੂੰ ਹੂੰ।
ਘੁੰਮਾਂ ਫਿਰਾਂਗੇ। ਹੁਣ ਜਿਹੜੇ ਵਿਚਾਰੇ ਆਪਣੇ ਵੀਰ ਭੈਣ ਭਰਾ ਕਈ ਵਲੌਗ ਦੇਖਦੇ ਹੋਣੇ, ਕਈਆਂ ਨੂੰ ਕਿੰਨੇ ਹੀ ਸਾਲ ਹੋ ਗਏ ਬਾਹਰ ਗਿਆ ਨੂੰ, ਉਹਨਾਂ ਤੋਂ ਆਇਆ ਹੀ ਨਹੀਂ ਗਿਆ ਹਨਾ। ਸੋ ਵਲੌਗ ਦੇ ਜ਼ਰੀਏ ਉਹ ਉਹ ਇਹ ਚੀਜ਼ ਮਹਿਸੂਸ ਕਰਦੇ ਨੇ ਹਨਾ। ਸੋ ਰੱਬ ਸਭ ਨੂੰ ਖੁਸ਼ ਰੱਖੇ, ਸਭ ਨੂੰ ਸਭ ਦੇ ਪਰਿਵਾਰਾਂ ਨਾਲ ਜੋੜ ਕੇ ਰੱਖੇ, ਜਿਹੜੇ ਆਪਣੇ।
ਮਹਾਰਾਜ ਦੇ ਬੱਚਿਆਂ ਨੂੰ ਤੰਦਰੁਸਤੀ ਦੇਵੇ ਤੇ ਪਤੀ ਨੂੰ ਤੰਦਰੁਸਤੀ ਦੇਵੇ ਘੁੰਮਦੇ ਰਹਿਣ ਘੁਮਾਉਂਦੇ ਰਹਿਣ ਸਾਡੇ ਵਰਗੇ ਚੀਜ਼ਾਂ ਲਿਆਉਂਦੇ ਰਹਿਣ।
ਨਾਲੇ ਆਪਾਂ ਨੂੰ ਯਾਦ ਰਹਿੰਦਾ ਵੀ ਫਲਾਨੇ ਨੇ ਆਹ ਚੀਜ਼ ਦਿੱਤੀ ਸੀਗੀ ਆਪਾਂ ਨੂੰ ਹਨਾ ਹਮੇਸ਼ਾ ਆਪਾਂ ਨੂੰ ਯਾਦ ਹੀ ਰਹਿੰਦਾ।
ਹੂੰ।